ਹਾਂਜੀ ਸਾਡੇ 30 ਤਰੀਕ ਨੂੰ ਜਿਹੜੀ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਵੀ ਕੋਲ ਕੀਤੀ ਕੰਟਰੋਲ ਰੂਮ ਤੇ ਦੀਪਨ ਦੀਪ ਸੈਣੀ ਆ ਜਿਹੜਾ ਜਗਾਤਰੀ ਦਾ ਰਹਿਣ ਵਾਲਾ ਆ ਉਹਨੇ ਕਾਲ ਕੀਤੀ ਕਿ ਮੇਰਾ ਕੋ 26 ਲੱਖ ਰੁਪਏ 27 ਲੱਖ ਰੁਪਏ ਜਿਹੜਾ ਮੇਰਾ ਹੈਗਾ ਵੀ ਮੇਰੀ ਖੋ ਹੋ ਗਈ ਹੈਗੀ ਆ ਵੀ ਜਿਹੜਾ ਮੌਕੇ ਤੇ ਸਾਡੇ ਚੌਕੀ ਇੰਚਾਰਜ ਬਸੰਤਪੁਰਾ ਐਸ ਐਚ ਓ सदर ਰਾਜਪੁਰਾ ਜਿਹੜਾ ਕਿ ਮੌਕੇ ਤੇ ਗਏ ਹੈਗੇ ਆ ਉਹ ਕਦੇ ਜਿਹੜਾ ਹੈਗਾ ਪਰਚਾ ਦਰਜ ਕੀਤਾ ਹੈਗਾ ਪਰਚਾ ਦਰਜ ਕਰਨ ਤੋਂ ਬਾਅਦ ਜਿਹੜਾ ਹੈਗਾ ਕਿ ਮਤਲਬ ਸਾਨੂੰ ਜੋ ਮਤਲਬ ਇਨਫਰਮੇਸ਼ਨ ਮਿਲੀ ਉਸ ਉੱਤੇ ਅਸੀਂ ਵਰਕ ਕੀਤਾ ਹੈਗਾ ਉਹ ਵਰਕ ਕਰਨ ਤੋਂ ਬਾਅਦ ਜਿਹੜਾ ਸਾਨੂੰ ਇਹਦੇ ਵਿੱਚ ਚਾਰ ਬੰਦਿਆਂ ਦੇ ਜਿਹੜਾ ਮਤਲਬ ਸਾਨੂੰ ਨਾਂ ਜਿਹੜੇ ਆਇਡੈਂਟੀਫਾਈ ਹੋਏ ਆ ਉਹਦੇ ਵਿੱਚ ਇੱਕ ਬੂਟਾ ਔਰ ਬੂਟਾ ਠੋਰਾ ਹੈਗਾ ਦੂਜਾ ਹੈਗਾ ਸਤਵੀਰ ਸਿੰਘ ਤੀਜਾ ਹੈਗਾ ਪਰਮਿੰਦਰ ਸਿੰਘ ਚੌਥਾ ਹੈਗਾ ਗੁਰਵਿੰਦਰ ਸਿੰਘ ਇਹ ਚਾਰ ਜਿਹੜੇ ਹੈਗੇ ਆ ਸੀਗੇ ਇੰਨੀ ਕੀ ਕੀਤਾ ਹੋਇਆ ਪਹਿਲੇ ਜਿਹੜਾ ਬੂਟੇ ਨੇ ਜਾਲੀ ਆਈਡੀ ਬਣਾ ਕੇ ਵੀਜ਼ਾ ਹੱਬ ਦੇ ਨਾਂ ਤੇ ਆਈਡੀ ਬਣਾਈ ਹੋਈ ਸੀਗੀ ਜਿਨੀ ਇੰਨੀ ਦੱਸਿਆ ਹੋਇਆ ਸੀ ਸਾਡਾ ਜਿਹੜਾ ਦਫ਼ਤਰ ਹੈਗਾ ਉਹ ਗਵਿੰਦਗੜ੍ਹ ਦੇ ਵਿੱਚ ਹੈਗਾ ਤੇ ਅਸੀਂ ਜਿਹੜਾ ਆਸਟ੍ਰੇਲੀਆ ਭੇਜਦੇ ਹੈਗੇ ਆ ਦੀਪ ਸੈਣੀ ਨੇ ਜਿਹੜਾ ਜਿਹੜੀ ਇਹਨਾਂ ਨੇ ਗੱਲ ਹੋਈ 27 ਲੱਖ ਦੇ ਵਿੱਚ ਡਨ ਹੋਈ ਵੇਸਟਰੀਆ ਤੇਰੇ ਪਰਦ ਨੂੰ ਅਸੀਂ ਭੇਜ ਦਾਂਗੇ ਜਦੋਂ ਇਹ ਗੱਲ ਹੋ ਗਈ ਕਲੀਅਰ ਹੋ ਗਈ ਉਹ ਤੋਂ ਬਾਅਦ ਇਹ ਨਹੀਂ ਕਿਹਾ ਵੀ ਵੀ ਸਾਨੂੰ ਪੈਸੇ ਸ਼ੋਅ ਕਰੋ 25 ਲੱਖ ਰੁਪਿਆ ਉਹ ਉਹਨੂੰ ਇੱਥੋਂ ਬੁਲਾ ਲਿਆ ਦੀਪ ਬਸੈਣੀ ਨੂੰ ਇੱਥੇ ਜਸ਼ਨ ਹੋਟਲ ਦੇ ਕੋਲ ਉੱਥੇ ਬੁਲਾ ਕੇ ਇਹ ਨਹੀਂ ਕੀ ਕੀਤਾ ਵੀ ਬੀਜਾ ਤਾਂ ਕੋਈ ਲੱਗਾ ਨਹੀਂ ਸੀਗਾ ਇਹ ਨਹੀਂ ਪਹਿਲੇ ਇਹਨਾਂ ਦੀ ਮਨਸਾ ਸੀਗੀ ਵੀ ਪੈਸੇ ਖੋਣੇ ਹੈਗੇ ਆ ਜਦੋਂ ਉਹਨੇ ਪੈਸੇ ਦਿਖਾਏ ਹੈਗੇ ਆ ਇਹ ਨਹੀਂ ਇਹ ਜਿਹੜਾ ਆਪਣੇ ਪਿਸਟਲ ਸੀਗਾ ਡੰਮੀ ਪਿਸਟਲ ਸਿਗਾ ਇਹ ਤੇ ਇਹ ਦਿਖਾ ਕੇ ਇਹ ਨਹੀਂ ਮਤਲਬ ਉਹਦੇ ਕੋਲ 26 ਲੱਖ ਪਿਆ ਸੀਗਾ ਜਿਹੜਾ ਕਿ ਇਹ ਨਹੀਂ ਉਸ ਮੌਕੇ ਤੇ ਖੋਲਿਆ ਉਹਦੇ ਕੋਲ ਉਦੋਂ ਬਾਅਦ ਇਹ ਚਾਰੇ ਅਸੀਂ ਗ੍ਰਿਫਤਾਰ ਕਰ ਲਏ ਹੈਗੇ ਆ ਤੇ ਜਿਹੜੇ ਪੈਸੇ ਆ ਬਰਾਮਦ ਕਰ ਲਏ ਹੈਗੇ ਆ ਤੇ ਨਾਲ ਪਿਸਟਲ ਜਿਹੜਾ ਹੈ ਉਹ ਬਰਾਮਦ ਕੀਤਾ ਹੈ ਇਹ ਰਹਿਣ ਵਾਲੇ ਕਿੱਥੋਂ ਦੇ ਸੱਚਾ ਇਹ ਰਹਿਣ ਵਾਲੇ ਹੈਗਾ ਇੱਕ ਤਾਂ ਹੈਗਾ ਅ ਪੱਪੜ ਦਾ ਇੱਕ ਕੋਟਲੇ ਦਾ ਰਹਿਣ ਵਾਲਾ ਇੱਕ ਸਰਾਂ ਦਾ ਰਹਿਣਾ ਇੱਕ ਆਪਣੇ ਨਲਾਸ ਰੋਡ ਤੇ ਹੈਗਾ ਇਹਨਾਂ ਨੇ ਪਹਿਲਾਂ ਵੀ ਇਸ ਤਰ੍ਹਾਂ ਦੀ ਲੁੱਟਾਂ ਨੂੰ ਪੰਜਾਬ ਦੇ ਹਾਂਜੀ ਇਹਨਾਂ ਤੇ ਜਿਹੜਾ ਹੈਗਾ ਬੂਟਾ ਇਹ ਤੇ ਦੋ ਪਰਚੇ ਪਹਿਲੇ ਵੀ ਦਰਜ ਹੈਗੇ ਆ ਜਿਹੜਾ ਸਤਵੀਰ ਆ ਇਹਦੇ ਪਹਿਲੇ ਵੀ ਇਹ ਨਾਬੇ ਜੇਲ੍ਹ ਦੇ ਵਿੱਚੋਂ ਆਇਆ ਹੈਗਾ ਇਹ ਤੇ ਪਹਿਲੇ ਵੀ ਖੋ ਦਾ ਪਰਚਾ ਦਰਜ ਹੈਗਾ ਹਾਂਜੀ ਸਰ ਇਹਨਾਂ ਨੇ ਪੌਣੇ 12 ਵਜੇ ਰਾਤ ਨੂੰ ਬੁਲਾਇਆ ਸੀਗਾ ਇਹਨਾਂ ਦੀ ਕੋਈ ਮੰਛਾ ਇਹਨਾਂ ਦੀ ਮੰਛਾ ਇਹ ਹੀ ਸੀ ਕਿ ਬਈ ਕੋਈ ਖੋਹ ਕਰਨੀ ਹੈਗੀ ਜਿਹੜੇ ਇਹਦੇ ਪੈਸੇ ਹੈਗੇ ਆ ਹਾਂਜੀ 2 ਦਿਨ ਦਾ ਰਿਮਾਂਡ ਜੀ ਇਹਦਾ 2 ਦਿਨ ਦਾ ਰਿਮਾਂਡ ਕੱਲ ਪੇਸ਼ ਕਰਾਂਗੇ ਜੀ ਸਰ ਇਹਨਾਂ ਦੇ ਵਿੱਚ ਹੋਰ ਵੀ ਕੋਈ ਸੁਰੱਖ ਮਿਲ ਸਕਦੇ ਇਹਨਾਂ ਨੂੰ ਹਾਂ ਪੁੱਛ ਕੇ ਸੀ ਕਿ ਹਾਂ ਰਮਾਨ ਤੇ ਕੋਈ ਹੋਰ ਕੋਈ ਰਮਾਨ ਲੈ ਕੇ ਹੋਰ ਵੀ ਪੁੱਛ ਕੇ ਕਰਾਂਗੇ ਤਰੀਕੀ ਨਾਲ ਚਲ ਇਹਨਾਂ ਤੋਂ ਗੱਡੀ ਵੀ ਸਵਿਫਟ ਜਿਹੜੀ ਹੈਗੀ ਬਰਾਮਦ ਕੀਤੀ ਹੈਗੀ ਆ ਜੇ ਤੇ ਨਹੀਂ ਖੋ ਕੀਤੀ ਹੈਗੀ ਆ ਨੰਬਰ ਜਿਹੜਾ ਉਹ ਜਾਲੀ ਲਾਇਆ ਹੋਇਆ ਸੀਗਾ ਇਹਨੂੰ ਵੀਜ਼ਾ ਹੱਬ ਇਹਨਾਂ ਦਾ ਰਾਜਪੁਰੇ ਵੀ ਸੀਗਾ ਹਾਂਜੀ ਵੀਜ਼ਾ ਹੱਬ ਇਹਨਾਂ ਦਾ ਕਿ ਰਾਜਪੁਰੇ ਵੀ ਸੀਗਾ ਕੋਈ ਦਫਤਰ ਇਹਨਾਂ ਦਾ ਨਹੀਂ ਦਫਤਰ ਇਹਨਾਂ ਦਾ ਜਿਹੜਾ ਹੈਗਾ ਸ਼ੋਅ ਕਰਦਾ ਹੈਗਾ ਉਹ ਆਪਣੇ ਅਮਲੋਰ ਸਰ ਕੀ ਕਹਿਣਾ ਚਾਹੋਗੇ ਜਿਹੜੀ ਇਹ ਜੀ ਲੁੱਟਾ ਕਰਦੇ ਆ ਜਾਂ ਫਿਰ ਇਹਨਾਂ ਕੈਸ਼ ਲੈ ਕੇ ਚਲੇ ਜਾਂਦੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਸਰ ਬਸ ਇਹ ਹੀ ਆ ਵੀ ਜਿਹੜੇ ਇਹ ਠੱਗ ਏਜੰਟ ਆ ਇਹਨਾਂ ਦੇ ਮਤਲਬ ਸੁਚੇਤ ਰਹਿਣ ਲੋਕ ਤੇ ਇਹ ਮੇਰਾ ਤਾਂ ਇਹੀ ਕਹਿਣਾ ਆ ਵੀ ਇਹੋ ਜਿਹੇ ਚਾਂਸੇ ਦੇ ਵਿੱਚ ਨਾ ਆ ਕੇ ਆਪਣੇ ਪੈਸੇ ਬਰਬਾਦ ਕਰਨ ਠੀਕ ਹੈ ਹਾਂਜੀ ਥੈਂਕ ਯੂ